ਸਤਿ ਸ੍ਰੀ ਅਕਾਲ। ਕਈ ਵਾਰ ਨਾ ਕੁਝ ਥਾਵਾਂ ਇਹੋ ਜਿਹੀਆਂ ਹੁੰਦੀਆਂ ਨੇ ਕਿ ਉਹਨਾਂ ਨੂੰ ਬਿਆਨ ਕਰਨਾ ਅ, ਔਖਾ ਹੋ ਜਾਂਦਾ ਹੈ। ਲੱਗਦਾ ਜਿਵੇਂ ਸ਼ਬਦ ਛੋਟੇ ਪੈ ਗਏ ਹੋਣ।
ਹਾਂਜੀ, ਬਿਲਕੁਲ, ਜਿਵੇਂ ਕਿਸੇ ਹੋਰ ਹੀ ਦੁਨੀਆ ਦਾ ਕੋਈ ਕੋਨਾ ਹੋਵੇ।
ਤੇ ਅੱਜ ਆਪਾਂ ਇਹੋ ਜਿਹੀ ਇੱਕ ਥਾਂ ਦੀ ਗੱਲ ਕਰਨੀ ਹੈ, ਲਦਾਖ ਵਿੱਚ ਹਿਮਾਲਿਆ ਦੇ ਉੱਚੇ ਪਹਾੜਾਂ 'ਚ ਵਸੀ ਹੋਈ ਲਮਾਯੁਰੂ।
ਹਾਂ, ਲਮਾਯੁਰੂ, ਜਿਸ ਨੂੰ ਉੱਥੋਂ ਦੇ ਲੋਕ ਤੇ ਬਾਹਰੋਂ ਆਉਣ ਵਾਲੇ Moonland ਵੀ ਕਹਿੰਦੇ ਨੇ, ਮਤਲਬ ਚੰਨ ਦੀ ਧਰਤੀ।
Moonland, ਇਹ ਨਾਂ ਸੁਣ ਕੇ ਹੀ ਉਤਸੁਕਤਾ ਹੁੰਦੀ ਹੈ। ਆਖਿਰ ਕਿਉਂ? ਕੀ ਖਾਸ ਹੈ ਉੱਥੇ?
ਜਦੋਂ ਤੁਸੀਂ ਉੱਥੇ ਜਾਂਦੇ ਹੋ ਨਾ, ਤਾਂ ਇਹ ਸਵਾਲ ਦਾ ਜਵਾਬ ਆਪਣੇ ਆਪ ਮਿਲ ਜਾਂਦਾ। ਉਹਦਾ ਭੂਦ੍ਰਿਸ਼, ਉਹਦੀ ਜ਼ਮੀਨ ਦੀ ਬਣਾਵਟ ਐਨ ਚੰਦਰਮਾ ਦੀ ਸਤ੍ਹਾ ਵਰਗੀ ਲੱਗਦੀ ਹੈ।
ਅੱਛਾ, ਉੱਥੇ ਪਹੁੰਚਣਾ ਵੀ ਤਾਂ ਇੱਕ ਸਫ਼ਰ ਹੈ ਆਪਣੇ ਆਪ 'ਚ। ਮੈਂ ਸੁਣਿਆ ਲੇਹ ਸ਼੍ਰੀਨਗਰ ਹਾਈਵੇ ਤੇ ਹੈ ਇਹ।
ਹਾਂਜੀ, ਉਹ ਸਫ਼ਰ ਹੀ ਕਮਾਲ ਦਾ। ਜਿਵੇਂ ਜਿਵੇਂ ਤੁਸੀਂ ਅੱਗੇ ਵਧਦੇ ਹੋ, ਨਜ਼ਾਰੇ ਬਦਲਦੇ ਜਾਂਦੇ ਨੇ।
ਕਿਵੇਂ? ਮਤਲਬ ਪਹਿਲਾਂ ਹਰਿਆਲੀ ਹੁੰਦੀ ਹੈ, ਫਿਰ?
ਹਾਂ, ਸ਼ੁਰੂ 'ਚ ਥੋੜੀ ਹਰੀਆਂ ਘਾਟੀਆਂ ਆਉਂਦੀਆਂ ਨੇ, ਫਿਰ ਹੌਲੀ-ਹੌਲੀ ਸਭ ਕੁਝ ਭੂਰਾ, ਰੇਤਲਾ ਤੇ ਪਥਰੀਲਾ ਹੁੰਦਾ ਜਾਂਦਾ ਹੈ, ਵੱਡੀਆਂ-ਵੱਡੀਆਂ ਖੁਰਦਰੀਆਂ ਚੱਟਾਨਾਂ।
ਤੇ ਹਵਾ ਵੀ ਪਤਲੀ ਹੋ ਜਾਂਦੀ ਹੋਣੀ ਹੈ ਉਚਾਈ ਤੇ।
ਬਿਲਕੁਲ, ਸਾਹ ਥੋੜਾ ਚੜਨ ਲੱਗਦਾ ਹੈ ਤੇ ਮਹਿਸੂਸ ਹੁੰਦਾ ਹੈ ਕਿ ਆਪਾਂ ਆਪਣੀ ਜਾਣੀ ਪਛਾਣੀ ਦੁਨੀਆ ਤੋਂ ਬਹੁਤ ਦੂਰ, ਬਹੁਤ ਉੱਚੇ ਆ ਗਏ ਹਾਂ।
ਤੇ ਫਿਰ ਅਚਾਨਕ ਉਹ Moonland ਆ ਜਾਂਦਾ ਹੈ।
ਹਾਂ, ਇੱਕਦਮ ਨਜ਼ਾਰਾ ਬਦਲ ਜਾਂਦਾ। ਧਰਤੀ ਐਂ ਲੱਗਦੀ ਜਿਵੇਂ ਕਿਸੇ ਕਲਾਕਾਰ ਨੇ ਰੇਤ ਤੇ ਚੀਕਨੀ ਮਿੱਟੀ ਨਾਲ ਕੈਨਵਸ ਭਰ ਦਿੱਤਾ ਹੋਵੇ। ਅਜੀਬ ਜਿਹੇ ਆਕਾਰ ਬਣੇ ਹੁੰਦੇ ਨੇ।
ਅਜੀਬ ਆਕਾਰ, ਮਤਲਬ ਕਿਹੋ ਜੇ?
ਜਿਵੇਂ ਪੱਥਰ ਦੀਆਂ ਲਹਿਰਾਂ ਹੋਣ ਜੋ ਜੰਮ ਗਈਆਂ ਨੇ। ਹਜ਼ਾਰਾਂ ਸਾਲਾਂ ਤੋਂ ਹਵਾ ਤੇ ਪਾਣੀ ਨੇ ਉਸ ਜ਼ਮੀਨ ਨੂੰ ਕੱਟ-ਕੱਟ ਕੇ, ਤਰਾਸ਼ ਕੇ ਇਹ ਰੂਪ ਦਿੱਤਾ ਹੈ।
ਵਾਹ, ਕੁਦਰਤ ਦਾ ਕਮਾਲ ਹੈ ਤਾਂ, ਭੂ ਵਿਗਿਆਨ ਦਾ ਅਜੂਬਾ।
ਸਹੀ ਗੱਲ ਹੈ। ਅਸਲ ਵਿੱਚ ਵਿਗਿਆਨੀ ਮੰਨਦੇ ਨੇ ਕਿ ਇਹ ਥਾਂ ਕਦੇ ਇੱਕ ਬਹੁਤ ਵੱਡੀ ਝੀਲ ਦਾ ਤਲ ਹੁੰਦਾ ਸੀ।
ਅੱਛਾ, ਝੀਲ ਦਾ ਤਲ, ਇਸ ਲਈ ਇਹ ਮਿੱਟੀ ਇੰਨੀ ਨਰਮ ਤੇ ਵੱਖਰੀ ਹੈ।
ਹਾਂਜੀ, ਇਹ ਝੀਲ ਦੇ ਸੁੱਕਣ ਤੋਂ ਬਾਅਦ ਜਿਹੜੀ ਤਲਛਟ ਰਹਿ ਗਈ, ਹਵਾ ਪਾਣੀ ਦੇ ਅਸਰ ਨਾਲ ਉਹਨੇ ਇਹ ਰੂਪ ਲੈ ਲਿਆ। ਲਕਸਟਰਾਈਨ ਡਿਪੋਜ਼ਿਟਸ ਕਹਿੰਦੇ ਨੇ ਇਹਨੂੰ।
ਤੇ ਉੱਥੋਂ ਦਾ ਮਾਹੌਲ, ਮਤਲਬ ਸ਼ਾਂਤੀ ਬਹੁਤ ਹੋਣੀ ਹੈ।
ਬਹੁਤ ਜ਼ਿਆਦਾ। ਇੱਕ ਡੂੰਘੀ ਖਾਮੋਸ਼ੀ, ਸਿਰਫ ਹਵਾ ਦੀ ਆਵਾਜ਼ ਸੁਣਦੀ ਹੈ। ਉਹ ਖਾਲੀਪਣ ਨਾ ਬੰਦੇ ਨੂੰ ਸੋਚਣ ਲਾ ਦਿੰਦਾ ਹੈ।
ਹੂੰ, ਸਮੇਂ ਦੀ ਵਿਸ਼ਾਲਤਾ ਤੇ ਆਪਣੀ ਛੋਟੀ ਜਿਹੀ ਹੋਂਦ ਬਾਰੇ।
ਬਿਲਕੁਲ। ਉਹ ਸ਼ਾਂਤੀ ਡਰਾਉਣੀ ਨਹੀਂ, ਸਗੋਂ ਅ, ਚਿੰਤਨ ਕਰਨ ਵਾਲੀ ਹੈ।
ਪਰ ਐਨੀ ਵਿਰਾਨ ਥਾਂ ਤੇ ਵੀ ਮਨੁੱਖੀ ਨਿਸ਼ਾਨ ਹੈਗੇ ਨੇ। ਮੈਂ ਇੱਕ ਮੱਠ ਬਾਰੇ ਸੁਣਿਆ ਸੀ।
ਹਾਂਜੀ, ਬਿਲਕੁਲ। ਉਸੇ Moonland ਦੇ ਵਿਚਕਾਰ ਇੱਕ ਪਹਾੜੀ ਨਾਲ ਜੁੜਿਆ ਹੋਇਆ ਯੂਰੂ ਗੁੰਪਾ ਹੈ, ਲਮਾਯੁਰੂ ਮਠ।
ਲਦਾਖ ਦੇ ਸਭ ਤੋਂ ਪੁਰਾਣੇ ਮੱਠਾਂ ਚੋਂ ਇੱਕ ਹੈ ਨਾ?
ਹਾਂ, ਤੇ ਵੱਡਿਆਂ ਚੋਂ ਵੀ। ਉਹਦੀਆਂ ਸਫੈਦ ਕੰਧਾਂ ਤੇ ਲਾਲ ਛੱਤਾਂ ਉਸ ਪੂਰੇ ਲੈਂਡਸਕੇਪ ਵਿੱਚ ਬਿਲਕੁਲ ਅਲੱਗ ਦਿਸਦੀਆਂ ਨੇ, ਇੱਕ ਰੂਹਾਨੀ ਕੇਂਦਰ ਵਾਂਗ।
ਇਸ ਥਾਂ ਨਾਲ ਕੋਈ ਕਹਾਣੀ ਵੀ ਜੁੜੀ ਹੋਈ ਹੈ? ਕੋਈ ਪੁਰਾਣੀ ਗੱਲ?
ਹਾਂ, ਇੱਕ ਬਹੁਤ ਮਸ਼ਹੂਰ ਦੰਤ ਕਥਾ ਹੈ। ਗਿਆਰ੍ਹਵੀਂ ਸਦੀ ਦੇ ਮਹਾਨ ਬੋਧੀ ਸਿੱਧ ਹੋਏ ਨੇ ਨਾਰੋਪਾ।
ਅੱਛਾ, ਨਾਰੋਪਾ।
ਹਾਂਜੀ, ਕਹਿੰਦੇ ਨੇ ਕਿ ਉਹਨਾਂ ਨੇ ਭਵਿੱਖਬਾਣੀ ਕੀਤੀ ਸੀ ਕਿ ਇੱਥੇ ਇੱਕ ਮਠ ਬਣੇਗਾ।
ਤੇ ਕਹਾਣੀ ਇਹ ਵੀ ਹੈ ਕਿ ਪਹਿਲਾਂ ਇਹ ਘਾਟੀ ਇੱਕ ਝੀਲ ਸੀ।
ਉਹੀ ਝੀਲ ਜਿਸ ਦੀ ਗੱਲ ਵਿਗਿਆਨੀ ਕਰਦੇ ਨੇ।
ਹਾਂ, ਪਰ ਕਥਾ ਦੇ ਹਿਸਾਬ ਨਾਲ ਇਸ ਝੀਲ ਵਿੱਚ ਨਾਗ ਰਹਿੰਦੇ ਸਨ ਤੇ ਗੁਰੂ ਨਾਰੋਪਾ ਨੇ ਆਪਣੀ ਸ਼ਕਤੀ ਨਾਲ ਝੀਲ ਨੂੰ ਸੁਕਾ ਦਿੱਤਾ ਤਾਂ ਕਿ ਮਠ ਬਣ ਸਕੇ।
ਵਾਹ, ਤੇ ਇਸ ਤਰ੍ਹਾਂ ਇਹ Moonland ਸਾਹਮਣੇ ਆਇਆ। ਇਹ ਹੈ ਦੰਤ ਕਥਾ।
ਹਾਂ, ਦੂਜੇ ਪਾਸੇ ਵਿਗਿਆਨ ਕਹਿੰਦਾ ਹੈ ਕਿ ਲਗਭਗ ਪੈਂਤੀ ਹਜ਼ਾਰ ਸਾਲ ਪਹਿਲਾਂ ਇੱਥੇ ਝੀਲ ਸੀ, ਜੋ ਸ਼ਾਇਦ ਕਿਸੇ ਭੂਚਾਲ ਕਰਕੇ ਜਾਂ ਜ਼ਮੀਨ ਖਿਸਕਣ ਕਰਕੇ ਟੁੱਟ ਗਈ ਤੇ ਪਾਣੀ ਵਹਿ ਗਿਆ।
ਤੇ ਫਿਰ ਹਵਾ ਪਾਣੀ ਨੇ ਆਪਣਾ ਕੰਮ ਕੀਤਾ।
ਬਿਲਕੁਲ, ਫਿਰ ਹਜ਼ਾਰਾਂ ਸਾਲਾਂ ਦੇ ਕਟਾਅ ਨੇ ਉਹ ਚੀਕਣੀ ਮਿੱਟੀ ਵਾਲੀ ਜ਼ਮੀਨ ਨੂੰ ਖੋਦ ਕੇ ਇਹ ਚੰਨ ਵਰਗੇ ਟੋਏ ਤੇ ਆਕਾਰ ਬਣਾ ਦਿੱਤੇ।
ਮਤਲਬ ਦੋਵੇਂ ਗੱਲਾਂ, ਕਥਾ ਵੀ ਤੇ ਵਿਗਿਆਨ ਵੀ, ਝੀਲ ਦੀ ਹੋਂਦ ਨੂੰ ਮੰਨਦੀਆਂ ਨੇ, ਭਾਵੇਂ ਕਾਰਨ ਵੱਖਰੇ ਦੱਸਦੀਆਂ ਨੇ।
ਹਾਂਜੀ, ਦੋਵੇਂ ਆਪੋ ਆਪਣੇ ਤਰੀਕੇ ਨਾਲ ਇਸ ਥਾਂ ਦੀ ਅਨੋਖੀ ਦਿੱਖ ਨੂੰ ਸਮਝਾਉਂਦੀਆਂ ਨੇ।
ਪਰ ਸਭ ਤੋਂ ਹੈਰਾਨੀ ਵਾਲੀ ਗੱਲ ਤਾਂ ਸ਼ਾਇਦ ਇਹ ਹੈ ਕਿ ਐਨੀ ਬੰਜਰ ਪਥਰੀਲੀ ਧਰਤੀ ਤੇ ਵੀ ਲੋਕਾਂ ਨੇ ਹਮ, ਖੇਤੀ ਕੀਤੀ ਹੈ।
ਹਾਂ, ਇਹ ਦੇਖ ਕੇ ਬੜਾ ਅਸ਼ਚਰਯ ਹੁੰਦਾ। ਜੌਂ ਤੇ ਕਣਕ ਦੇ ਛੋਟੇ-ਛੋਟੇ ਹਰੇ ਖੇਤ ਨੇ ਉੱਥੇ, ਉਸ ਭੂਰੇਪਨ ਵਿੱਚ ਹਰੇ ਧੱਬਿਆਂ ਵਾਂਗ।
ਇਹ ਤਾਂ ਫਿਰ ਉਮੀਦ ਦੀ ਨਿਸ਼ਾਨੀ ਹੈ, ਮਨੁੱਖੀ ਹਿੰਮਤ ਦੀ।
ਬਿਲਕੁਲ, ਜਿਉਣ ਦੀ ਜ਼ਿੱਦ। ਇਹ ਦੱਸਦਾ ਹੈ ਕਿ ਜ਼ਿੰਦਗੀ ਕਿਤੇ ਵੀ ਆਪਣਾ ਰਾਹ ਲੱਭ ਲੈਂਦੀ ਹੈ, ਭਾਵੇਂ ਹਾਲਾਤ ਕਿੰਨੇ ਵੀ ਔਖੇ ਹੋਣ।
ਤਾਂ ਲਮਾਯੁਰੂ ਸਿਰਫ ਇੱਕ ਵੱਖਰੀ ਦੁਨੀਆ ਵਰਗਾ ਦਿਸਦਾ ਹੀ ਨਹੀਂ, ਸਗੋਂ ਸ਼ਾਇਦ ਸਾਨੂੰ ਆਪਣੀ ਦੁਨੀਆ ਨੂੰ ਵੀ ਨਵੇਂ ਸਿਰੇ ਤੋਂ ਦੇਖਣਾ ਸਿਖਾਉਂਦਾ ਹੈ।
ਹਾਂ, ਇੱਕ ਨਵਾਂ ਨਜ਼ਰੀਆ ਦਿੰਦਾ। ਜਿਵੇਂ ਮੌਲਾਨਾ ਰੂਮੀ ਨੇ ਕਿਹਾ ਸੀ ਕਿ ਸਭ ਕੁਝ ਬ੍ਰਹਿਮੰਡ ਵਿੱਚ ਨਹੀਂ, ਤੁਹਾਡੇ ਅੰਦਰ ਹੀ ਹੈ।
ਅੱਛਾ, ਰੂਮੀ ਦਾ ਕਥਨ?
ਹਾਂ, ਆਪਣੇ ਅੰਦਰ ਝਾਤੀ ਮਾਰੋ, ਜੋ ਕੁਝ ਵੀ ਤੁਸੀਂ ਚਾਹੁੰਦੇ ਹੋ, ਤੁਸੀਂ ਪਹਿਲਾਂ ਹੀ ਉਹ ਹੋ। ਸ਼ਾਇਦ ਲਮਾਯੁਰੂ ਦਾ ਖਾਲੀਪਣ ਸਾਨੂੰ ਆਪਣੇ ਅੰਦਰ ਝਾਤੀ ਮਾਰਨ ਦਾ ਮੌਕਾ ਦਿੰਦਾ ਹੈ।
ਤਾਂ ਅਸਲ ਖਿੱਚ ਸਿਰਫ ਬਾਹਰੀ ਨਜ਼ਾਰੇ ਦੀ ਨਹੀਂ, ਸਗੋਂ ਉਸ ਅੰਦਰੂਨੀ ਸ਼ਾਂਤੀ ਤੇ ਸੋਚ ਵਿਚਾਰ ਦੀ ਹੈ ਜੋ ਉੱਥੇ ਮਿਲਦੀ ਹੈ।
ਮੇਰੇ ਖਿਆਲ 'ਚ ਤਾਂ ਇਹੀ ਹੈ। ਉਹ ਸਿਰਫ ਇੱਕ ਥਾਂ ਨਹੀਂ, ਇੱਕ ਅਨੁਭਵ ਹੈ, ਇੱਕ ਅਵਸਥਾ ਹੈ।
ਬਹੁਤ ਖੂਬ। Lamayuru Moonland.